ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਸੂਬਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਕਈ ਜਥੇਬੰਦੀਆਂ ਦੇ ਮੈਂਬਰਾਂ ਦੇ ਵੱਲੋਂ ਰਲ ਕੇ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਸਰਕਾਰ ਦੇ ਵੱਲੋਂ ਜਿਹੜੇ ਕਾਨੂੰਨ ਲਿਆਏ ਜਾ ਰਹੇ ਨੇ, ਉਹਨਾਂ ਕਾਨੂੰਨਾਂ ਨੂੰ ਲੈ ਕੇ ਇਹਨਾਂ ਦੇ ਵਿੱਚ ਭਾਰੀ ਰੋਸ ਹੈ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਇਹ ਕਾਲੇ ਕਾਨੂੰਨ ਜੋ ਕਿ ਲੋਕਾਂ ਦੇ ਲਈ ਜੀਅ ਦਾ ਜੰਜਾਲ ਬਣ ਜਾਣਗੇ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਹੁਣ ਪ੍ਰਦਰਸ਼ਨ ਕੀਤਾ ਗਿਆ ਬਠਿੰਡਾ ਦੇ ਵਿੱਚ। ਇੱਥੇ ਸੂਬਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ, ਜਿਨ੍ਹਾਂ ਵੱਲੋਂ ਸਰਕਾਰ ਦੇ ਵੱਲੋਂ ਪਾਸ ਕੀਤੇ ਜਾ ਰਹੇ ਕਾਲੇ ਕਾਨੂੰਨਾਂ ਨੂੰ ਲੈ ਕੇ ਸੰਘਰਸ਼ ਵਿੱਢਿਆ ਗਿਆ। ਇਹਨਾਂ ਦਾ ਕਹਿਣਾ ਹੈ ਕਿ ਇਹ ਕਾਨੂੰਨ ਪਾਸ ਕੀਤੇ ਜਾ ਰਹੇ ਨੇ ਤੇ ਇਸ ਦੇ ਨਾਲ ਲੋਕਾਂ ਦਾ ਕਾਫੀ ਨੁਕਸਾਨ ਹੋਣ ਵਾਲਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਦਰਅਸਲ ਇਸ ਬਾਬਤ ਸੂਬਾ ਪ੍ਰਧਾਨ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਜੀ, ਕੀ ਨਾਂ ਤੁਹਾਡਾ ਤੇ ਕਿਸ ਮੁੱਦੇ ਲੈ ਕੇ ਜਿਹੜਾ ਅੱਜ ਤੁਹਾਡੇ ਵੱਲੋਂ
ਮੇਰਾ ਨਾਮ ਬੱਗਾ ਸਿੰਘ ਹੈ। ਮੈਂ ਇਸ ਜ਼ਿਲ੍ਹੇ ਦਾ ਪ੍ਰਧਾਨ ਹਾਂ ਜਮਹੂਰੀ ਅਧਿਕਾਰ ਸਭਾ ਦਾ। ਤੇ ਜਿਹੜੇ ਕਾਲੇ ਕਾਨੂੰਨ ਨਵੇਂ ਪਾਸ ਹੋ ਰਹੇ ਨੇ ਹੁਣ, ਤਾਂ ਉਹ ਜਿਹੜੀਆਂ ਉਹਨਾਂ 'ਚ ਮਹਾ ਤਰੁੱਟੀਆਂ ਹੋਰ ਆ ਕੇ ਲੋਕਾਂ ਦਾ ਗਲ ਘੁੱਟਣਗੀਆਂ, ਉਹਨਾਂ ਦੇ ਖਿਲਾਫ ਅੱਜ ਹੀ ਭਾਰਤ ਸਰਕਾਰ ਹੈ ਜਿਹੜੀ ਉਹ ਕਾਨੂੰਨ ਲਾਗੂ ਕਰ ਰਹੀ ਹੈ ਤੇ ਅਸੀਂ ਅੱਜ ਹੀ ਇਹ ਰੋਸ ਵਜੋਂ ਉਹਨਾਂ ਦੇ ਉੱਤੇ ਇਹ ਜਿਹੜੇ ਕਾਨੂੰਨ ਹੈ, ਕਾਪੀਆਂ, ਉਹਨਾਂ ਨੂੰ ਫੂਕ ਰਹੇ ਹਾਂ।
ਹਾਂਜੀ, ਮੇਰਾ ਨਾਮ HS Ranu ਹੈ ਜੀ, ਸੂਬਾ ਆਗੂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ। ਅੱਜ ਜਿਹੜੇ ਕਿ 1 ਜੁਲਾਈ ਤੋਂ ਤਿੰਨ ਕਾਲੇ ਕਾਨੂੰਨ ਸੈਂਟਰ ਸਰਕਾਰ ਨੇ ਲਿਆਂਦੇ ਨੇ, ਜਿਹੜੇ ਕਿ ਪਾਰਲੀਮੈਂਟ ਦੇ 57 ਜਿਹੜੇ ਮੈਂਬਰ ਸੀਗੇ ਉਹ ਬਾਹਰ ਸੀਗੇ ਤੇ ਉਹਨਾਂ ਨੇ ਉਸ ਟਾਈਮ ਦੇ ਉੱਤੇ ਉਹ ਪਾਸ ਕੀਤੇ, ਜਿਹੜੇ ਕਿ ਕਾਨੂੰਨੀ ਤੌਰ ਤੇ ਵੀ ਉਹ ਮਤਲਬ ਬਣਦੇ ਨਹੀਂ ਗੇ। ਲੇਕਿਨ ਉਹਦੇ ਵਿੱਚ ਇਹ ਪ੍ਰੋਵੀਜ਼ਨ ਰੱਖਿਆ ਹੈਗਾ ਕਿ ਪਹਿਲੇ 15 ਦਿਨ ਦੀ ਮਤਲਬ ਇਹ ਰਿਮਾਂਡ ਤੇ ਲੈਂਦੇ ਸੀਗੇ 15 ਦਿਨਾਂ ਬਾਅਦ, ਤੇ ਹੁਣ ਉਹਦਾ ਮਤਲਬ 90 ਦਿਨ ਦਾ ਕਰ ਦਿੱਤਾ, 60 ਤੋਂ 90 ਦਿਨ। ਯਾਨੀ ਕਿ ਇਹੋ ਜਿਹੀਆਂ ਪਾਵਰਾਂ ਦਿੱਤੀਆਂ, ਜਿਹੜਾ ਮਰਜ਼ੀ, ਜੇ ਤੁਸੀਂ ਇੱਥੇ ਖੜੇ ਹੋਏ ਸ਼ਾਇਦ ਇੰਟਰਵਿਊ ਲੈ ਰਹੇ ਹੋ, ਸ਼ਾਇਦ ਤੁਹਾਡੇ ਤੇ ਵੀ ਲਾਗੂ ਹੋ ਜਾਏ ਕਿ ਤੁਸੀਂ ਦੇਸ਼ ਵਿਰੋਧੀ ਮਤਲਬ ਵੀ ਇਹ ਕਰ ਰਹੇ ਹੋ। ਸੋ ਇਹ ਸਾਰੇ ਕਾਨੂੰਨਾਂ ਦੇ ਲਈ ਪੂਰੇ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਜਮਹੂਰੀ ਅਧਿਕਾਰ ਸਭਾ ਬਠਿੰਡਾ ਵੱਲੋਂ ਤੇ ਤਰਕਸ਼ੀਲ ਸੁਸਾਇਟੀ ਵੱਲੋਂ ਪੂਰੇ ਪੰਜਾਬ 'ਚ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਰਹੇ। ਉਸੇ ਦੇ ਲੜੀ ਤਹਿਤ ਬਠਿੰਡੇ ਦੇ ਵਿੱਚ ਅਸੀਂ ਪਹਿਲੇ ਪੈਨਸ਼ਨਰ ਐਸੋਸੀਏਸ਼ਨ ਤਹਿਸੀਲ ਦੇ ਵਿੱਚ ਸਭਾ ਕੀਤੀ ਹੈ, ਉਸ ਤੋਂ ਬਾਅਦ ਰੋਸ ਮੁਜ਼ਾਹਰਾ ਕੀਤਾ ਹੈ। ਇੱਥੇ ਆ ਕੇ ਕਾਪੀਆਂ ਸਾੜੀਆਂ ਉਹ ਜਿਹੜੇ ਤਿੰਨੇ ਕਾਨੂੰਨ ਨੇ, ਤੇ ਉਸ ਤੋਂ ਬਾਅਦ ਮੈਮੋਰੰਡਮ ਦਿੱਤਾ ਤਹਿਸੀਲਦਾਰ ਸਾਹਿਬ ਨੂੰ, ਬਰਾੜ ਸਾਹਿਬ ਨੂੰ। ਸੋ ਇਹ ਪੁਰਜ਼ੋਰ ਸਾਡਾ ਜਿਹੜਾ ਇਹ ਐਜੀਟੇਸ਼ਨ ਹੈ, ਇਹ ਰੋਸ ਅੱਗੇ ਵੱਧਦਾ ਜਾਏਗਾ। ਇਹ ਇੱਕ ਮਤਲਬ ਇਹ ਹੈਗਾ ਜਿਹੜਾ ਕਿ ਇੱਕ ਇਨਡਾਇਰੈਕਟਲੀ ਡਿਕਟੇਟਰਸ਼ਿਪ, ਮਤਲਬ ਆਪ ਹੁਦਰਾਪਨ ਉਹ ਸਰਕਾਰਾਂ ਜਿਹੜੀਆਂ ਕਰ ਰਹੀਆਂ, ਆਮ ਬੰਦੇ ਮਤਲਬ ਇਹ ਉਹਨਾਂ ਨੂੰ ਹੋਰ ਨੱਪ ਰਹੀਆਂ ਨੇ। ਇਹ ਇੱਕ ਮਤਲਬ ਸਾਡਾ ਅੱਜ ਦਾ
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ ਅੱਜ ਕਾਲੇ ਕਾਨੂੰਨ ਨੂੰ ਲੈ ਕੇ, ਜਿਹੜਾ ਆਪਣਾ ਕਾਨੂੰਨ ਲੈ ਕੇ ਕਾਪੀਆਂ ਸਾੜੀਆਂ ਗਈਆਂ ਨੇ?
ਅੱਜ ਜਮਹੂਰੀ ਅਧਿਕਾਰ ਸਭਾ ਵੱਲੋਂ ਤੇ ਤਰਕਸ਼ੀਲ ਸੁਸਾਇਟੀ ਵੱਲੋਂ ਸਾਂਝੇ ਤੌਰ ਤੇ ਪਿਛਲੇ ਦਿਨੀ ਵੱਡੀ ਮੀਟਿੰਗ ਕਰਕੇ ਪੰਜਾਬ ਦੀਆਂ ਸਾਰੀਆਂ ਜਮਹੂਰੀ ਜਥੇਬੰਦੀਆਂ, ਕਿਸਾਨਾਂ ਮਜ਼ਦੂਰਾਂ ਦੀਆਂ, ਜਮਹੂਰੀ ਹੱਕਾਂ ਦੇ ਕਾਰਕੁਨ, ਇਹ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਅੱਜ ਜੋ ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਉੱਘੀ ਲੇਖਕਾ ਅਰੁੰਧਤੀ ਰਾਏ ਤੇ ਪ੍ਰੋਫੈਸਰ ਸ਼ੌਕਤ ਦੇ ਖਿਲਾਫ UAPA ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। 14 ਸਾਲ ਪੁਰਾਣੀ ਇੱਕ ਤਕਰੀਰ ਕੱਢ ਕੇ ਉਹਦਾ ਨਵਾਂ ਕੇਸ ਚੱਕ ਕੇ ਉਹਨੂੰ ਬੇਲੋੜਾ ਉਹਦੀ ਜ਼ਬਾਨਬੰਦੀ ਕਰਨ ਖਾਤਰ ਉਹਨੂੰ ਉਲਝਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਅੱਜ ਤੋਂ ਜਿਹੜੇ ਨਵੇਂ ਫੌਜਦਾਰੀ ਕਾਲੇ ਕਾਨੂੰਨ ਆ, ਜਿਹੜੇ ਲੋਕਾਂ ਦਾ ਗਲਾ ਘੁੱਟਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਆਵਾਜ਼ ਬੁਲੰਦ ਕਰਦੇ ਸੀ ਜਿਹੜੇ, ਜਮਹੂਰੀ ਹੱਕਾਂ ਨੂੰ ਕੁਚਲਿਆ ਜਾਣਾ ਤੇ ਲੋਕਾਂ ਦਾ ਬਿਲਕੁਲ ਗਲਾ ਘੁੱਟਿਆ ਜਾਣਾ। ਇਹਨਾਂ ਕਦਮਾਂ ਦੇ ਖਿਲਾਫ ਅੱਜ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਵੱਲੋਂ ਸਾਰੇ ਹੀ ਸੱਦਾ ਦਿੱਤਾ ਹੋਇਆ ਸੀ ਜ਼ਿਲ੍ਹਾ ਹੈੱਡਕੁਆਟਰਾਂ ਤੇ ਔਰ ਤਹਿਸੀਲ ਹੈੱਡਕੁਆਟਰਾਂ ਤੇ ਇਹਨਾਂ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਡੀਸੀਆਂ ਰਾਹੀਂ ਮੰਗ ਪੱਤਰ ਦੇਣ ਦਾ। ਉਹਦੀ ਕੜੀ ਵਜੋਂ ਆਪਾਂ ਬਠਿੰਡੇ ਜ਼ਿਲ੍ਹੇ ਦੇ ਅੰਦਰ ਦੋ ਥਾਵਾਂ ਤੇ, ਉਧਰ ਫੂਲ ਦੇ ਵਿੱਚ ਵੀ ਹੈ, ਇੱਧਰ ਬਠਿੰਡੇ ਦੇ ਵਿੱਚ ਵੀ ਇਹ ਕਾਪੀਆਂ ਸਾੜ ਕੇ ਤੇ ਡੀਸੀ ਨੂੰ ਮੰਗ ਪੱਤਰ ਦਿੱਤਾ।